ਮੈਂ ਇਹਦੇ 'ਚ ਦੱਸਣਾ ਚਾਹੁੰਦਾ ਕਿ ਭਾਈ ਸੰਦੀਪ ਸਿੰਘ ਸਣੀ ਜਿਹੜੇ ਇੱਥੇ ਜੇਲ੍ਹ ਦੇ ਵਿੱਚ ਬੰਦ ਸੀ, ਅੰਡਰ ਟ੍ਰਾਇਲ ਸੀਗੇ। ਦੇਖੋ, ਬਾਰਾਂ ਦਸ ਤਰੀਕ ਦਾ ਵਕੂਆ ਸਾਰਿਆਂ ਨੂੰ ਪਤਾ ਹੈ ਕਿ ਦਸ ਨੂੰ ਜੇਲ੍ਹ ਦੇ ਵਿੱਚ ਇੱਕ ਆਲਟਰਕੇਸ਼ਨ ਹੁੰਦੀ ਹੈ ਔਰ ਉਸ ਆਲਟਰਕੇਸ਼ਨ ਦੇ ਵਿੱਚ ਭਾਈ ਸੰਦੀਪ ਸਿੰਘ ਸਣੀ ਤੇ ਇੱਕ ਇਲਜ਼ਾਮ ਲਾਇਆ, ਜਿਹੜਾ ਕਿ ਹਜੇ ਮੈਂ ਕਹੂੰਗਾ ਕਿ ਹਜੇ ਪਰਚਾ ਦਰਜ ਹੈ। ਕੀ ਉਹ ਇਲਜ਼ਾਮ ਸਹੀ ਸੀ ਜਾਂ ਗਲਤ ਹੈ, ਇਹ ਹਜੇ ਮੈਟਰ ਆਫ ਟ੍ਰਾਇਲ ਰਹੇਗਾ। ਦੇਖਣ ਵਾਲੀ ਗੱਲ ਇਹ ਹੈ ਕਿ ਉਸ ਇਲਜ਼ਾਮ ਤੋਂ ਬਾਅਦ, ਠੀਕ ਹੈ ਜੀ, ਉਹਨਾਂ ਨੂੰ ਮੁੱਢਲੀ ਸਹਾਇਤਾ ਵੀ ਮਿਲ ਗਈ, ਉਹਨਾਂ ਨੂੰ ਐਡਮਿਟ ਵੀ ਕਰਾ ਦਿੱਤਾ ਗਿਆ, ਉਹਨਾਂ ਤੇ ਪਰਚਾ ਵੀ ਸਾਡੇ ਤੇ ਤਿੰਨ ਸੌ ਸੱਤ ਦਾ ਦੇ ਦਿੱਤਾ। ਇਹ ਇੱਕ ਪਾਸੜ ਕਾਰਵਾਈ ਹੋਈ। ਬਾਰਾਂ ਤਰੀਕ ਨੂੰ ਬ੍ਰਦਰ ਜੀਪੀਐਸ ਘੁੰਮਣ ਤੇ ਸ਼ਿਵਰਾਜ ਹਰੀ ਟੀਮ ਇੱਥੇ ਪਹੁੰਚਦੀ ਹੈ, ਬਾਈ ਮਨਵੀਰ ਵਿਰਕਰੀ। ਇਹਨਾਂ ਨੇ ਇੱਕ ਐਪਲੀਕੇਸ਼ਨ ਕੀਤੀ, ਫਾਈਲ ਕੀਤੀ ਕਿ ਸਾਨੂੰ ਇਹਦਾ ਮੈਡੀਕਲ ਜਿਹੜਾ ਹੈ ਉਹ ਕਨਸਟੀਟਿਊਟ ਕੀਤਾ ਜਾਵੇ, ਮੈਡੀਕਲ ਬੋਰਡ ਆਫ ਡਾਕਟਰਸ ਤੋਂ ਇਹਦੀ ਰਿਪੋਰਟ ਜਿਹੜੀ ਹੈ ਉਹ ਤਲਬ ਕੀਤੀ ਜਾਵੇ ਔਰ ਸਾਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਕਿੰਨੀਆਂ ਸੱਟਾਂ ਉਹਨਾਂ ਨੂੰ ਸਸਟੇਨ ਹੋਈਆਂ ਨੇ, ਕਿਉਂਕਿ ਸਾਡੇ ਕੋਲ ਪੁਖਤਾ ਸਬੂਤ ਸੀ ਔਰ ਅਸੀਂ ਇੱਕ ਐਪਲੀਕੇਸ਼ਨ ਫਾਈਲ ਕਰਦੇ ਹਾਂ। ਉਸ ਐਪਲੀਕੇਸ਼ਨ ਤੇ ਬ੍ਰਦਰਾਂ ਨੇ ਐਟ ਲੈਂਥ ਆਰਗੂਮੈਂਟ ਕੀਤਾ ਹੈ ਔਰ ਬਾਰਾਂ ਤਰੀਕ ਨੂੰ ਜੱਜ ਸਾਹਿਬ ਨੇ ਕੋਗਨੀਜੈਂਸ ਲਿਆ, ਇਲਾਕਾ ਮੈਜਿਸਟ੍ਰੇਟ, ਔਰ ਉਨ ਉਸ ਕੋਗਨੀਜੈਂਸ ਤੋਂ ਬਾਅਦ ਮੈਟਰ ਜਿਹੜਾ ਸੀ ਉਹ ਸੋਲਾਂ ਤਰੀਕ ਲਈ ਮੁਲਤਵੀ ਕੀਤਾ। ਬਟ ਜੱਜ ਸਾਹਿਬ ਨੇ ਵਿੱਚ ਇੱਕ ਕਲੈਰਿਟੀ ਕੀਤੀ ਕਿ ਮੈਡੀਕਲ ਅਫਸਰ ਇਹਦੀਆਂ ਜਿਹੜੇ ਇੰਜਰੀਜ਼ ਨੇ ਉਹ ਜਾ ਕੇ ਮੁਆਇਨਾ ਕਰਨਗੇ ਤੇ ਆਪਣੀ ਰਿਪੋਰਟ ਦੇਣਗੇ। ਪੰਦਰਾਂ ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਸਾਡੀ ਕੱਲ ਗੱਲ ਹੋਈ, ਮੈਂ ਕਿਹਾ ਯਾਰ ਦਸ ਤਰੀਕ ਦਾ ਵਕੂਆ ਹੈ ਵੀ ਇਹ ਤਾਂ ਕਰਦੇ ਕਰਦੇ ਸੋਲਾਂ ਤਾਂ it takes long time. The injury ਜਿਹੜੀ ਹੈਗੀ, injury part, it should be healed, ਇਹ ਇਹ ਹੀਲ ਹੋ ਸਕਦੇ ਨੇ। ਸੋ ਸਵੇਰੇ ਹੀ ਬ੍ਰਦਰਾਂ ਨੇ ਸਾਢੇ ਨੌਂ ਵਜੇ ਇੱਥੇ ਪਹੁੰਚ ਕੇ ਅੱਜ ਇੱਕ ਐਪਲੀਕੇਸ਼ਨ ਫਰੈਸ਼ ਫਾਈਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਅੱਜ ਹੀ ਫਾਈਲ ਜਿਹੜੀ ਹੈ ਕੱਲ ਦੀ ਬਜਾਏ ਅੱਜ ਪੁੱਟ ਅਪ ਕਰ ਲਈ ਜਾਵੇ। ਤੇ ਇਹਦੇ ਵਿੱਚ ਸਾਡੀ ਤਸੱਲੀ ਤਾਂ ਹੈ ਕਿਉਂਕਿ ਜਿਹੜਾ ਡਾਕਟਰ ਤੁਸੀਂ ਜੇਲ੍ਹ ਦਾ ਜਿਹੜਾ ਡਾਕਟਰ ਹੈ ਉਹ one of the staff member ਜਿਹੜਾ ਹੈ ਉਹ ਸੈਂਟਰਲ ਜੇਲ੍ਹ ਦਾ ਹੋ ਗਿਆ। ਸੈਂਟਰਲ ਜੇਲ੍ਹ ਦਾ ਇੱਕ ਮੈਂ ਕਹੂੰਗਾ ਕਿ ਉਹਨਾਂ ਦੇ ਪਬਲਿਕ ਸਰਵੈਂਟ ਹੋ ਗਿਆ। ਸੋ ਅਸੀਂ ਵੀ ਆਰ ਸੇਇੰਗ ਕਿ we are not expecting the fair ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਹੈ। ਸੋ ਮੇ ਕਾਈਂਡਲੀ ਤੁਸੀਂ ਇਹ 'ਚ ਬੋਰਡ ਆਫ ਡਾਕਟਰ ਕਨਸਟੀਟਿਊਟ ਕਰੋ ਤੇ ਐਟਲੀਸਟ ਜਿਹੜਾ ਹੈ ਇਹ ਸਾਡਾ ਜਿਹੜਾ ਤੁਸੀਂ ਬੋਰਡ ਆਫ ਡਾਕਟਰ ਹੈ ਇਹ ਰਜਿੰਦਰਾ ਤੋਂ ਕਰਵਾਇਆ ਜਾਵੇ। ਇਹ ਮਾਰਨਿੰਗ ਅਸੀਂ ਔਰ ਪ੍ਰੇਅਰ ਦੱਸੀ ਕਿ ਇਹਨੂੰ ਕੱਲ ਦੀ ਬਜਾਏ ਅੱਜ ਰੱਖ ਲਓ। ਜੱਜ ਸਾਹਿਬ ਨੇ ਉਹਦੇ ਤੇ ਡਿਟੇਲਡ ਆਰਡਰ ਜਿਹੜਾ ਹੈ ਉਹ ਦਿੱਤਾ ਅੱਜ, ਔਰ ਉਸ ਆਰਡਰ ਦੇ ਵਿੱਚ ਜੱਜ ਸਾਹਿਬ ਨੇ ਫਾਈਲ ਦੀ ਦੱਸ ਕੇ ਕਿ ਇਹਦੀ ਅਰਜੈਂਸੀ ਕੀ ਹੈ, ਔਰ ਅੱਜ ਇਹਦੇ ਤੇ ਇੱਕ ਵੱਡਾ ਡਿਟੇਲਡ ਆਰਡਰ ਦੇਤਾ। ਮੈਡੀਕਲ ਬੋਰਡ ਆਫ ਜਿਹੜਾ ਡਾਕਟਰ ਸੀ ਉਹਨਾਂ ਨੇ ਇਮੀਡੀਏਟਲੀ ਰਜਿੰਦਰਾ ਹਸਪੀਟਲ ਜਿਹੜਾ ਸੀ ਉਹ ਕਨਸਟੀਟਿਊਟ ਕੀਤਾ, ਔਰ ਉਸ ਆਰਡਰ ਤੋਂ ਬਾਅਦ ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਜਾਂਦਾ।
ਔਰ ਸਬਸੀਕੁਐਂਟਲੀ ਦੋ ਵਜੇ ਰੱਖਿਆ ਗਿਆ ਕਿ ਦੇਖੋ, ਇੱਕ ਕਨਸਟੀਟਿਊਸ਼ਨ ਆਫ ਇੰਡੀਆ the articles ਨੇ, ਸੰਵਿਧਾਨ ਕੀ ਕਹਿੰਦਾ ਸਾਡੇ ਦੇਸ਼ ਦਾ, ਕਿ ਜਿਹੜਾ ਕੋਈ ਵੀ ਬੰਦਾ ਹੈ, ਅਕਿਊਜ਼ਡ ਦੇ ਵੀ ਰਾਈਟ ਨੇ। ਜੇ ਕੋਈ ਬੰਦਾ ਅੰਡਰ ਟ੍ਰਾਇਲ ਹੈ ਤਾਂ it doesn't ਮੀਨ ਕਿ ਤੁਸੀਂ ਉਹਨੂੰ ਮਿਲਾਉਣਾ ਨਹੀਂ। ਕੋਈ ਇਹ ਕੋਈ ਕਸਾਬ ਵਾਲਾ ਕੇਸ ਨਹੀਂ ਹੈਗਾ, ਕੋਈ ਕਨਵਿਕਸ਼ਨ ਨਹੀਂ ਹੋਈ ਅਜੇ ਤੱਕ। ਅੰਡਰ ਟ੍ਰਾਇਲ ਦਾ ਮਤਲਬ ਕੀ ਹੈ ਕਿ ਟ੍ਰਾਇਲ ਜਿਹੜਾ ਉਹ ਚੱਲ ਰਿਹਾ ਹੈ। ਐਫ ਆਈ ਆਰ ਨੂੰ ਅਸੀਂ ਮੋਟੇ ਤੌਰ ਤੇ ਕਹਿੰਦੇ ਕਿ ਇਨਸਾਈਕਲੋਪੀਡੀਆ। ਹੁਣ ਅੱਜ ਦਾ ਕਰਕਸ ਆਫ ਸਟੋਰੀ ਇਹ ਸੀ ਕਿ ਅੱਜ ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈ ਲਿਆ। ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਗਿਆ ਔਰ ਉਸ ਆਰਡਰ ਦੇ ਵਿੱਚ ਮੈਂ ਸਿਰਫ ਦੋ ਲਾਈਨਾਂ ਜਿਹੜੀਆਂ ਨੇ, ਮੈਂ ਤੁਹਾਨੂੰ ਤਿੰਨ ਦਿਖਾਊਂਗਾ। Considered in view of the urgency involved, the S M O Rajindra Hospital Patiala is directed to constitute the board of doctors immediately for the medical examination of under trial so and so. In this regard, on or before ten A M ਸਤਾਰਾਂ ਨੌਂ ਦੋ ਹਜ਼ਾਰ ਪੱਚੀ। ਆਰਡਰ ਦੇ ਵਿੱਚ ਸਪੈਸੀਫਿਕਲੀ ਲਿਖਿਆ ਗਿਆ ਇਮੀਡੀਏਟਲੀ। ਇਮੀਡੀਏਟਲੀ ਦਾ ਮਤਲਬ ਕੀ ਪੰਜਾਬੀ ਚ ਸਮ- ਸਮਝਿਆ ਜਾਂਦਾ ਤੁਰੰਤ। ਔਰ ਸਾਢੇ ਦਸ ਵਜੇ ਆਰਡਰ ਆਉਂਦਾ ਹੈ ਤੇ ਦੋ ਵਜੇ ਸਾਡੀ ਇੱਕ ਐਪਲੀਕੇਸ਼ਨ ਪੈਂਡਿੰਗ ਰੱਖੀ ਹੋਈ ਸੀ ਕਿ ਅਸੀਂ ਕਿਹਾ ਕਿ ਐਡਵੋਕੇਟਸ ਨੂੰ ਇਹ ਸਾਡਾ ਰਾਈਟ ਹੈ, ਅਕਿਊਜ਼ਡ ਦਾ ਵੀ ਰਾਈਟ ਹੈ ਕਿ ਉਹਨੂੰ ਤੁਸੀਂ ਸੰਵਿਧਾਨ ਪ੍ਰਦਾਨ ਕਰਦਾ ਪਿਆ ਕਿ ਆਪਣੇ ਵਕੀਲ ਨੂੰ ਜਾਂ ਫੈਮਿਲੀ ਨੂੰ ਕੋਈ ਬੰਦਾ ਜਿਹੜਾ ਹੈ ਵਰਜਿਤ ਨਹੀਂ ਕਰ ਸਕਦਾ। ਔਰ ਉਸ ਐਪਲੀਕੇਸ਼ਨ ਤੇ ਦੋ ਵਜੇ ਸਾਨੂੰ ਮਾਨਯੋਗ ਕੋਰਟ 'ਚ ਪਤਾ ਲੱਗਦਾ ਹੈ ਕਿ ਅੱਜ ਦੋ ਵਜੇ ਜਦੋਂ ਗਏ ਆ ਉੱਥੇ ਕੋਰਟ ਦੇ ਵਿੱਚ, ਉੱਥੇ ਬੜਾ ਇੱਕ ਮੈਂ ਇਹ ਕਹੂੰਗਾ ਕਿ ਸਰਪ੍ਰਾਈਜ਼ਿੰਗ ਫੈਕਟ ਸੀ, it's ਅਸਟੋਨਿਸ਼ਡ ਫੈਕਟ। ਉਹ ਕੀ ਨਿਕਲ ਕੇ ਆਉਂਦਾ ਹੈ ਕਿ ਜੀ ਪਤਾ ਲੱਗਦਾ ਹੈ ਕਿ ਹੁਣ ਕੰਪਲਾਈਂਸ ਨਹੀਂ ਕੀਤੀ ਸਵੇਰ ਵਾਲੇ ਆਰਡਰ ਦੀ ਜੇਲ੍ਹ ਅਥਾਰਟੀਜ਼ ਨੇ, ਔਰ ਜਿਹੜਾ ਇਹ ਸਾਡਾ ਅੰਡਰ ਟ੍ਰਾਇਲ ਸੰਦੀਪ ਸਿੰਘ ਨੇ, ਭਾਈ ਸੰਦੀਪ ਸਿੰਘ ਰਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ। ਮੈਂ ਇਹ ਕਹੂੰਗਾ ਕਿ ਦੇਸ਼ ਦਾ ਜਿਹੜਾ ਸੈਟਅਪ ਹੈ, ਜਿਹਦੇ 'ਚ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੀ ਐਗਜ਼ੀਕਿਊਟਿਵ, ਜੁਡੀਸ਼ਰੀ ਤੇ ਸਿਵਲ ਐਡਮਿਨਿਸਟ੍ਰੇਸ਼ਨ। ਲੋਕਤੰਤਰ ਦੇ ਵਿੱਚ ਸਭ ਤੋਂ ਉੱਪਰ ਸੁਪਰੀਮ ਜੁਡੀਸ਼ਰੀ ਹੁੰਦੀ ਹੈ। ਔਰ ਮਾਨਯੋਗ ਕੋਰਟ ਨੇ ਜਦੋਂ ਇੱਕ ਆਰਡਰ ਪਾਸ ਕਰ ਦਿੱਤਾ ਹੈ ਔਰ ਪੁਲਿਸ ਦਾ ਡਿਊਟੀ ਆਫ ਪੁਲਿਸ ਕੀ ਹੈ ਕਿ ਤੁਸੀਂ ਕੰਪਲਾਈਂਸ ਕੋਰਟਸ ਦੀ ਕਰਨੀ ਹੈ, ਉਹਦੇ ਨਾਨ ਕੰਪਲਾਈਂਸ ਕਰਕੇ ਇੰਟੈਂਸ਼ਨਲੀ ਔਰ ਵਿਲਫੁਲੀ ਇਹਨੂੰ ਇੱਥੋਂ ਟਰਾਂਸਫਰ ਕਰ ਦਿੱਤਾ ਗਿਆ ਜੀ ਸੰਗਰੂਰ ਜੇਲ੍ਹ 'ਚ। ਹੁਣ ਸੰਗਰੂਰ ਜੇਲ੍ਹ ਦੇ ਵਿੱਚ ਅਸੀਂ ਆ ਸਾਨੂੰ ਪਤਾ ਲੱਗਾ ਕਿ ਜੀ ਲੈ ਕੇ ਜਾ ਰਹੇ ਨੇ, ਪਹਿਲਾਂ ਪਤਾ ਲੱਗਾ ਲੈ ਕੇ ਜਾ ਰਹੇ ਨੇ, ਹਜੇ ਤੱਕ ਕਲੈਰਿਟੀ ਨਹੀਂ, ਪਰ ਜੋ ਸਟੇਟ ਨੇ ਅੰਦਰ ਸਟੇਟਮੈਂਟ ਦਿੱਤੀ ਹੈ। ਸੋ ਮੈਂ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਾਂਗਾ ਕਿ ਅੱਜ ਛੇ ਦਿਨ ਹੋ ਗਏ ਨੇ, ਭਾਈ ਸੰਦੀਪ ਸਿੰਘ ਦੀ ਪੀੜਾ ਦੇਖੋ ਤੁਸੀਂ।
ਜਿਹੜੇ ਬੰਦੇ ਦੇ ਕਹਿੰਦੇ ਚੀਚੀ ਤੇ ਸੇਕ ਲੱਗ ਜੇ, ਤੁਸੀਂ ਅੱਜ ਉਸ ਇਨਸਾਨ ਦੀ ਪੀੜਾ ਦੇਖੋ। ਮੇਰੇ ਕੋਲ ਠੋਸ ਸਬੂਤ ਨੇ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਏ ਕਿ ਮੈਨੂੰ ਪੁਲਿਸ ਵਾਲਿਆਂ ਨੇ ਕੁੱਟਿਆ, ਮੇਰੀ ਵਾਲਾਂ ਦੀ ਬੇਅਦਬੀ ਕੀਤੀ ਏ। ਸੋ ਮੈਂ ਇਹ ਕਹੂੰਗਾ ਕਿ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਏ, ਉੱਥੇ ਮਾਣਯੋਗ ਕੋਰਟ ਦਾ ਆਰਡਰ ਮਾਣਯੋਗ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਕਰ ਰਹੇ ਨੇ, ਜਿਹਦੇ ਇਲਾਕੇ ਦੇ ਵਿੱਚ ਕਿ ਜਿਹੜਾ ਇਹ ਮਾਮਲਾ ਜਿਹੜਾ ਹੋਇਆ। ਸੋ ਪੁਲਿਸ ਏ, ਤੁਸੀਂ ਯਾਰ ਸੁਪਰਸੀਡ ਸਾਡੇ ਜਿਹੜੇ ਕੋਰਟਸ ਦੇ ਆਰਡਰ ਨੇ, you are not supposed to, ਤੁਸੀਂ ਨਹੀਂ ਕਰ ਸਕਦੇ। ਸੋ ਇਸ ਕੇਸ 'ਚ ਕੀਤਾ ਹੈ, ਦੁਬਾਰਾ ਇੱਕ ਐਪਲੀਕੇਸ਼ਨ ਲੈ ਕੇ ਭਾਈ ਸਾਹਿਬ ਉੱਥੇ ਕੋਰਟ 'ਚ ਗਏ ਨੇ, ਉਹ ਤੁਹਾਨੂੰ ਇਹਦੇ 'ਚ ਕਲੈਰਿਟੀ ਦਿੰਦੇ ਨੇ।
ਮੈਂ ਬ੍ਰਦਰ ਹੈ ਜੀ, ਵੱਡਾ ਬ੍ਰਦਰ, Sandeep Singh ਦਾ ਵੱਡਾ ਬ੍ਰਦਰ ਹੈ ਜੀ।
ਸਰ, ਅੱਜ ਦੇ ਪੂਰੇ ਘਟਨਾਕ੍ਰਮ ਨੂੰ ਸ਼ਾਰਟ ਚ ਦੱਸ ਦਿਓ।
ਦੇਖੋ, ਹੋਇਆ ਇਸ ਤਰ੍ਹਾਂ, ਦਸ ਤਰੀਕ ਦਾ ਵਾਕਿਆ ਹੋਇਆ ਜੀ ਤੇ ਦਸ ਤਰੀਕ ਤੋਂ ਲੈ ਕੇ ਅੱਜ ਤਰੀਕ ਹੋ ਚੁੱਕੀ ਹੈ ਪੰਦਰਾਂ, ਤੇ ਸਾਨੂੰ ਇੱਥੇ ਪੰਜ ਦਿਨ ਹੋ ਚੱਲੇ ਪੂਰਾ ਜੇਲ੍ਹ ਪ੍ਰਸ਼ਾਸਨ ਨਾਲ ਮਤਲਬ ਕਿ ਵਾਰਤਾਲਾਪ ਕਰਦੇ ਨੂੰ। ਪਰ ਮੈਂ ਕਹਿੰਦਾ ਜੇਲ੍ਹ ਦਾ ਸੁਪਰਡੈਂਟ ਐਡਾ ਢੀਠ ਹੈ, ਇੱਕ ਵਾਰੀ ਸਾਨੂੰ ਇਨਫੋਰਮੇਸ਼ਨ ਕਰਕੇ ਦੱਸਦਾ ਹੀ ਨਹੀਂ ਪਿਆ ਕਿ ਹੋਇਆ ਕੀ ਅੰਦਰ, ਕਲੀਅਰ ਨਹੀਂ ਦੱਸਦਾ ਪਿਆ। ਹੁਣ ਅੱਜ ਦੇਖੋ, ਸਾਡੇ ਘੁੰਮਣ ਬ੍ਰਦਰ ਵਕੀਲ ਸਾਹਿਬ ਇੱਥੇ ਆਏ ਨੇ। ਸਵੇਰੇ ਦਸ ਵਜੇ ਤੋਂ ਲੈ ਕੇ ਇੱਥੇ ਮਾਨਯੋਗ ਜਿਹੜੇ ਜੱਜ ਸਾਹਿਬ ਸੀ, ਉਹਨਾਂ ਨੇ ਆਰਡਰ ਕੀਤਾ ਕਿ ਸੰਦੀਪ ਸਿੰਘ ਦੀ ਜਿਹੜੀ ਮੈਡੀਕਲ ਡਿਟੇਲ ਹੈ ਸਾਰੀ, ਇਲਾਜ ਸਿਰਾ ਹੈਗਾ, ਉਹ ਸਾਰਾ ਰਜਿੰਦਰਾ ਹਸਪੀਟਲ ਤੋਂ ਕਰਵਾਇਆ ਜਾਵੇ। ਦਸ ਵਜੇ ਦੇ ਮੇਲ ਕਰ ਦਿੱਤੀ ਹੈ, ਢਾਈ ਵਜੇ ਮੇਲ ਦਾ ਜਵਾਬ ਆ ਜਾਂਦਾ ਕਿ ਅਸੀਂ ਇਹਨੂੰ ਰੈਫਰ ਕਰਦੇ ਪਏ ਹਾਂ ਸੰਗਰੂਰ ਜੇਲ੍ਹ ਦੇ ਵਿੱਚ। ਹੁਣ ਦੇਖੋ, ਇੰਨੇ ਦਿਨ ਹੋ ਚੱਲੇ ਆ, ਚਾਰ ਪੰਜ ਦਿਨ ਹੋ ਚੱਲੇ, ਚਾਰ ਪੰਜ ਦਿਨ ਦੇ ਵਿੱਚ ਇਹਨਾਂ ਨੇ ਸੰਗਰੂਰ ਜੇਲ੍ਹ ਦਾ ਕੋਈ ਨਾਮ ਨਿਸ਼ਾਨ ਬਿਲਕੁਲ ਨਜ਼ਰ ਨਹੀਂ ਆਉਂਦਾ ਪਿਆ। ਇੱਕਦਮ ਅੱਜ ਹੀ ਕਿਉਂ ਉਹਨਾਂ ਨੂੰ, ਉਹ ਵੀ ਦੋ ਤਿੰਨ ਘੰਟੇ ਦੇ ਵਿੱਚ ਵਿੱਚ? ਕਿਉਂਕਿ ਉਹ ਆਪਣੀਆਂ ਗਲਤੀਆਂ ਛੁਪਾਉਂਦੇ ਪਏ, ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਟੌਰਚਰ ਬਹੁਤ ਜ਼ਿਆਦਾ ਕਰ ਦਿੱਤਾ ਸੰਦੀਪ ਸਿੰਘ ਨੂੰ। ਇਹ ਤਾਂ ਦੇਖੋ, ਹੁਣ ਜੇ ਜੇਲ੍ਹ ਦਾ ਸੁਪਰਡੈਂਟ ਕਹਿੰਦਾ ਪਿਆ ਨਾ ਕਿ ਮੈਂ ਮਤਲਬ ਕਿ ਇਸ ਚੀਜ਼ ਨੂੰ ਲੁਕਾਵਾਂ, ਕਿ ਲੁਕਣਾ ਨਹੀਂ ਭਰਾ। ਦੇਖੋ, ਹੁਣ ਉਹਦਾ ਰੀਜ਼ਨ ਪਤਾ ਕੀ ਆ? ਕਿਉਂਕਿ ਪਰਿਵਾਰ ਕੋਲ ਪ੍ਰੂਫ ਆ ਚੁੱਕੇ ਆ। ਪਰ ਇਹ ਜੋ ਵੀ ਜੇਲ੍ਹ ਪ੍ਰਸ਼ਾਸਨ ਦਾ ਕਰਦਾ ਪਿਆ, ਬਹੁਤ ਜ਼ਿਆਦਾ ਧੱਕੇਸ਼ਾਹੀਆਂ ਕਰਦਾ ਪਿਆ।
ਮੈਂ ਇੱਕ ਚੀਜ਼ ਵਿੱਚ ਐਡ ਔਨ ਇੱਥੇ ਹੀ ਕਰ ਦਿੰਦਾ। ਹੁਣੇ ਇੱਕ ਸਾਡੇ ਕੋਲ ਅਸੀਂ ਇਨਫੋਰਮੇਸ਼ਨ ਕੋਰਟ ਦੇ ਵਿੱਚ ਆਈ ਹੈ, ਆਨਰੇਬਲ ਕੋਰਟ ਦੇ ਵਿੱਚ ਆਈ ਹੈ। ਉਹਨਾਂ ਨੇ ਕਿਉਂਕਿ ਸਾਡੇ ਜਿਹੜੇ ਜੁਰਿਸਡਿਕਸ਼ਨਲ ਮੈਜਿਸਟ੍ਰੇਟ ਸਾਹਿਬ ਸੀਗੇ, ਸੋ ਐਪਲੀਕੇਸ਼ਨ ਤਾਂ ਸਾਡੇ ਰਜਿੰਦਰਾ ਹਸਪੀਟਲ ਬੋਰਡ ਕਨਸਟੀਟਿਊਟ ਹੋ ਚੁੱਕਿਆ ਸੀ, ਸਿਰਫ ਉਹਦੀ ਕੰਪਲਾਈਂਸ ਦੀ ਗੱਲ ਸੀਗੀ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਅਸੀਂ ਉਹਦੀ ਵਿਲਫੁਲੀ ਤੇ ਡੈਲੀਬਰੇਟਲੀ ਕੰਪਲਾਈਂਸ ਨਹੀਂ ਕਰਨੀ, ਕੋਰਟ ਦੀ ਤੋਹੀਨ ਕੀਤੀ। ਪਰ ਆਨਰੇਬਲ ਕੋਰਟ ਨੇ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਰੇ ਉਸ ਕੋਰਟ ਦੇ ਆਨਰੇਬਲ ਦੇ, ਉਹਨਾਂ ਨੇ ਇਮੀਡੀਏਟਲੀ ਸਾਰਾ ਮਾਮਲਾ ਸੀਜੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ, ਗਾਂਹ ਸੈਸ਼ਨ ਜੱਜ ਸਾਹਿਬ Patiala ਦੇ, ਸਬਸੀਕੁਐਂਟਲੀ ਸੀਜੀਐਮ ਸਾਹਿਬ ਸੰਗਰੂਰ ਦਾ ਵੀ ਸਾਰਾ ਮਾਮਲਾ ਆ ਗਿਆ। ਤੇ ਹੁਣ ਇੱਕ ਵੱਡੀ ਅਪਡੇਟ ਇਸ ਗੱਲ ਦੀ ਆਈ ਹੈ ਵੀ ਸਵੇਰੇ ਦਸ ਵਜੇ, ਸ਼ਾਰਪ ਦਸ ਵਜੇ ਉਹਨਾਂ ਨੇ ਕਿਹਾ ਕਿ ਤੁਸੀਂ ਭਾਈ ਸੰਦੀਪ ਸਣੀ ਨੂੰ ਜੇਕਰ ਤੁਸੀਂ ਸੰਗਰੂਰ ਵਾਲੀ ਕੋਰਟ 'ਚ ਵੀ ਛੱਡ ਆਏ ਹੋ, ਤਾਂ ਉੱਥੋਂ ਵੀ ਤੁਸੀਂ ਸਵੇਰੇ ਰਜਿੰਦਰਾ ਹਸਪੀਟਲ ਦੇ ਵਿੱਚ ਲਿਆ ਕੇ ਥਾਰੋਲੀ ਉਹਨਾਂ ਦੀ ਜਿਹੜੀ ਬੋਡੀ ਦਾ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ। ਮੈਂ ਇੱਕ ਚੀਜ਼ ਦੀ ਜ਼ਰੂਰ ਮੈਂ ਵਿਸ਼ਵਾਸ ਦਿਵਾਉਂਦੇ ਹਾਂ ਅਸੀਂ ਪਰਿਵਾਰ ਨੂੰ ਕਿ ਦੇਖੋ, ਜਿਸ ਤਰੀਕੇ ਦੇ ਨਾਲ ਲੌਲੈਸਨੈਸ ਕੀਤੀ ਹੈ, ਇਹ ਚੀਜ਼ਾਂ ਮੈਨੂੰ ਲੱਗ ਰਿਹਾ ਵੀ ਵੈਸੇ ਤਾਂ ਸਾਡਾ ਮੈਡੀਕਲ ਬੋਰਡ ਕਨਸਟੀਟਿਊਟ ਹੋ ਗਿਆ, ਉਹ ਇਸ ਚੀਜ਼ ਨੂੰ ਰੂਲ ਆਊਟ ਕਰੇਗਾ, ਪਰ ਇੱਕ ਚੀਜ਼ ਰੂਲ ਆਊਟ ਹੋ ਗਈ ਹੈ। ਉਹ ਰੂਲ ਆਊਟ ਇਹ ਹੋ ਗਿਆ ਕਿ ਜਿਸ ਤਰੀਕੇ ਦਾ ਤਸ਼ੱਦਦ ਕੀਤਾ, ਅੱਜ ਮੈਂ ਆਨਰੇਬਲ ਕੋਰਟ 'ਚ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਕਹਿਤਾ ਸੀ ਜੇਲ੍ਹ ਜੇਲ੍ਹ ਅਥਾਰਟੀਜ਼ ਦੇ ਡਾਕਟਰਸ ਨੂੰ ਵੀ ਤੁਸੀਂ ਇੱਕ ਰਿਪੋਰਟ ਦੇ ਦਿਓ। ਮੈਂ ਕਿਹਾ ਕਿ ਅੱਜ ਇਹ ਚੀਜ਼ ਪ੍ਰੂਵ ਹੋ ਗਈ ਕਿ ਜਦੋਂ ਹੀ ਮਾਮਲਾ ਰਜਿੰਦਰਾ ਹਸਪੀਟਲ ਪਹੁੰਚੇ, ਅੱਜ ਡਾਕਟਰ ਸਾਹਿਬ, ਆਪਣੇ ਜੱਜ ਸਾਹਿਬ ਨੇ ਉੱਥੇ ਬੋਰਡ ਕਨਸਟੀਟਿਊਟ ਕਰਤਾ ਹੈ। ਤੇ ਭਾਜੀ ਵਾਲੀ ਮਨਦੀਪ ਦੀ ਗੱਲ ਸੁਣੋ, ਪੰਜ ਚਾਰ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਦੇਖੋ ਵੀ ਇਹਨਾਂ ਨੇ ਕਿਸ ਤਰੀਕੇ ਦਾ ਲੌਲੈਸਨੈਸ ਕਰਕੇ ਵਿਖਾਈ ਹੈ ਵੀ ਉਹਨੂੰ ਸੰਗਰੂਰ ਭੇਜਤਾ ਹੈ। ਪਰ ਮੈਂ ਗੱਲ ਕਹਿੰਦਾ ਕਿ ਅਸੀਂ ਸ਼ੁਕਰਗੁਜ਼ਾਰ ਹਾਂ ਆਨਰੇਬਲ ਕੋਰਟਸ ਦੇ, ਜਿਨ੍ਹਾਂ ਨੇ ਫਿਰ ਵੀ ਅੱਜ ਸਾਨੂੰ ਅੱਜ ਇੱਕ ਤੁਸੀਂ ਕਹੋ ਸਾਡੀ ਸਾਡੇ ਪਰਿਵਾਰ ਦੀ ਸਾਡੀ ਇੱਕ ਜਿੱਤ ਹੋਈ, ਜਿਹਨਾਂ ਨੇ ਕਿਹਾ ਵੀ ਸਵੇਰੇ ਦਸ ਵਜੇ ਲਿਆ ਕੇ ਮੈਡੀਕਲ ਐਗਜ਼ਾਮਿਨ ਕਰਾਇਆ।
ਸਰ, ਕੀ ਆਪਾਂ ਉਮੀਦ ਕਰੀਏ, ਜਿਸ ਤਰ੍ਹਾਂ ਅੱਜ ਇੱਕਦਮ ਫੈਸਲਾ ਲਿਆ ਤਾ ਕਿ ਅਸੀਂ ਸੰਗਰੂਰ ਸ਼ਿਫਟ ਕਰਤਾ, ਕਿ ਹੋ ਸਕਦਾ ਕੱਲ੍ਹ ਨੂੰ ਵੀ ਇਸ ਮਾਮਲੇ ਨੂੰ ਕਿਸੇ ਤਰੀਕੇ ਨਾਲ ਘੁਮਾਉਣ ਦੀ ਕੋਸ਼ਿਸ਼ ਹੋਵੇ ਕਿ ਮੈਡੀਕਲ ਉਹਨਾਂ ਦਾ ਨਾ ਹੋ ਸਕੇ, ਕੁਛ ਐਸਾ ਪੇਚ ਹੈ ਹਜੇ?
ਦੇਖੋ, ਮੈਨੂੰ ਬਹੁਤ ਸੋਹਣਾ ਤੁਹਾਡਾ ਸਵਾਲ, ਬਹੁਤ ਸੋਹਣਾ ਸਵਾਲ ਪੁੱਛਿਆ। ਦੇਖੋ, ਜੋ ਅੱਜ ਦਾ ਮਾਹੌਲ ਚੱਲਣ ਡਿਆ, ਜਿਵੇਂ ਭਾਜੀ ਨੇ ਕਿਹਾ ਵੀ ਬੜੇ ਢੀਠ ਹੋ ਗਏ ਨੇ, ਕਹਿਣਾ ਨਹੀਂ ਚਾਹੀਦਾ, ਮੈਨੂੰ ਇਹ ਲੱਗ ਰਿਹਾ ਵੀ ਜੋ ਮਾਹੌਲ ਅੱਜ ਦਾ ਚੱਲ ਰਿਹਾ, ਉਸ ਮਾਹੌਲ ਮੁਤਾਬਕ ਤੇ ਜਿਹੜਾ ਤੁਹਾਡਾ ਸਵਾਲ ਹੈ ਬਿਲਕੁਲ ਜਾਇਜ਼ ਹੈ। ਇਹ ਹੁਣ ਜਦੋਂ ਸਾਡੀ ਆਨਰੇਬਲ Patiala ਜੁਰਿਸਡਿਕਸ਼ਨਲ ਮੈਜਿਸਟ੍ਰੇਟ, ਇਲਾਕਾ ਮੈਜਿਸਟ੍ਰੇਟ ਸਾਹਿਬ ਦੀ ਕੋਰਟ ਦੀ ਉਹਨਾਂ ਨੇ ਤੋਹੀਨ ਕਰਤੀ, ਤੇ ਅਸੀਂ ਮੈਨੂੰ ਇਹ ਗੱਲ ਲੱਗਦੀ ਏ ਕਿ ਅਸੀਂ ਹੁਣ ਉਹਨਾਂ ਤੋਂ ਕੁਝ ਵੀ ਆਸ ਕਰ ਸਕਦੇ ਹਾਂ। ਪਰ ਸੱਚ ਉਦੋਂ ਆਏਗਾ ਜਦੋਂ ਉਹ ਸੱਚੀ ਮੁੱਚੀ ਲਿਆ ਕੇ ਰਜਿੰਦਰਾ ਹਸਪੀਟਲ ਦੇ ਵਿੱਚ ਕੰਪਲਾਇੰਸ ਐਟਲੀਸਟ। ਹੁਣ ਜੇਕਰ ਤੁਸੀਂ ਸੰਗਰੂਰ ਭੇਜਦੇ ਤਾਂ ਕੀ ਸੀਜੀਐਮ ਸਾਹਿਬ ਇਸ ਇਸ ਕੋਰਟ ਦੀ ਕੰਪਲਾਇੰਸ ਨਹੀਂ ਕਰਾਉਣਗੇ? ਕਿ ਕੋਰਟਸ ਦੀ ਜਿਹੜੀ ਮਰਿਆਦਾ ਹੈ, ਜਿਹੜੀ ਰਿਸਪੈਕਟ ਹੈ, ਕਿ ਉਹਨੂੰ ਜਿਹੜੇ ਆਨਰੇਬਲ ਜੁਡੀਸ਼ੀਅਲ ਆਫੀਸਰਸ ਨੇ, ਭਾਵੇਂ ਸੰਗਰੂਰ ਦੇ ਵੀ ਨੇ ਜਾਂ ਆਨਰੇਬਲ ਸੁਪੀਰੀਅਰ ਕੋਰਟਸ ਦੇ ਨੇ, ਕਿ ਉਹਨਾਂ ਦੀ ਕੰਪਲਾਇੰਸ ਨਹੀਂ ਕਰਾਉਣਗੇ? ਸੋ ਮੈਂ ਗੱਲ ਕਰਦਾ ਕਿ ਕੋਰਟਸ ਹਮੇਸ਼ਾ ਸੁਪੀਰੀਅਰ ਨੇ। ਇਹ ਜਿਹੜੇ ਪੁਲਿਸ ਅਥਾਰਟੀਜ਼ ਜਿੰਨੇ ਲੋਕ ਨੇ, ਇਹਨਾਂ ਦਾ ਕੰਮ ਹੈ ਸਿਰਫ ਲਾਅ ਐਂਡ ਆਰਡਰ ਨੂੰ, ਕੋਰਟਸ ਦੇ ਆਰਡਰ ਦੀ ਕੰਪਲਾਇੰਸ ਕਰਨੀ ਤੇ ਉਹਨੂੰ ਮੇਨਟੇਨ ਕਰਨਾ। ਸੋ ਮੈਂ ਬਹੁਤੇ ਸ਼ਬਦ ਨਹੀਂ ਕਵਾਂਗਾ, ਆਸ ਕਰਦੇ ਹਾਂ ਵੀ ਇੱਕ ਵਾਰੀ ਭਾਈ ਸਿੰਘ ਭਾਈ ਸੰਦੀਪ ਸਿੰਘ ਸਣੀ ਨੂੰ ਲਿਆ ਕੇ ਕੋਰਟ ਦੇ ਆਰਡਰਾਂ ਦੀ ਕੰਪਲਾਇੰਸ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆਏ।